ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਜੋ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਵੱਲੋਂ M P H W male ਦਾ ਐਗਜ਼ਾਮ ਜਾਂ ਫੀਮੇਲ ਦਾ ਐਗਜ਼ਾਮ ਜਾਂ ਏ ਐਨ ਐਮ ਦਾ ਐਗਜ਼ਾਮ ਬੇਟਾ ਲਿਆ ਜਾਏਗਾ, ਉਸ ਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਇਸ ਕਰਕੇ ਬੇਟਾ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਜੋ ਬੱਚੇ ਮੇਰੇ ਚੈਨਲ ਤੇ ਹਲੇ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਤੇ ਨਾਲ ਹੀ ਬੇਟਾ ਚੈਨਲ ਨੂੰ ਜੁਆਇਨ ਕਰ ਲੈਣ। ਜੁਆਇਨ ਕਰਨ ਦਾ ਚੈਨਲ ਨੂੰ ਫਾਇਦਾ ਕੀ ਹੋਣਾ ਹੈਗਾ? ਜੋ ਵੀਡੀਓਜ਼ ਹਾਈਡ ਹੋਈਆਂ ਹੋਈਆਂ, ਉਹ ਵੀਡੀਓਜ਼ ਤੁਹਾਨੂੰ ਦਿਖਾਈ ਦੇਣੀਆਂ ਸ਼ੁਰੂ ਕਰ ਦੇਣਗੀਆਂ, ਹੋ ਜਾਣ ਹੋ ਜਾਣਗੀਆਂ ਤੇ ਤੁਸੀਂ ਆਪਣੀ preparation M P H W male ਦੀ, ਫੀਮੇਲ ਦੀ, ਏ ਐਨ ਐਮ ਦੀ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਤੇ ਬਾਕੀ ਜੇ ਕੋਈ ਬੱਚਾ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈ, nine four six three zero seven nine six eight zero 'ਤੇ ਬੇਟਾ ਕੰਟੈਕਟ ਕਰ ਸਕਦਾ ਹੈਗਾ। ਜੋ ਬੱਚਾ ਸਾਡੇ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦਾ ਹੈ ਬੇਟਾ, ਨੰਬਰ ਦੁਬਾਰੇ ਨੋਟ ਕਰ ਲਓ, nine four six three zero seven nine six eight zero। ਜੋ ਬੱਚਾ ਬੇਟਾ ਫ੍ਰੀ WhatsApp group ਦੇ ਨਾਲ ਜੁੜਨਾ ਚਾਹੁੰਦਾ ਹੈਗਾ, ਉਹ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਸ ਦਾ ਲਿੰਕ ਦਿੱਤਾ ਹੋਇਆ ਹੈਗਾ। ਤੁਸੀਂ ਲਿੰਕ ਦੇ ਉੱਪਰ ਜਾ ਕੇ ਬੇਟਾ ਟੱਚ ਕਰਕੇ ਆਪਣੇ ਕੋਲ ਫ੍ਰੀ WhatsApp group ਦੇ ਵਿੱਚ ਜੁੜ ਸਕਦੇ ਹੋ। ਤੇ ਨੈਕਸਟ ਬੇਟਾ ਆਪਣੇ ਕੋਲ ਗੱਲ ਅੱਜ ਅਸੀਂ ਜਿਹੜੇ ਇੰਪੋਰਟੈਂਟ ਐਮਸੀਕਿਊ ਦੀ ਕਰਾਂਗੇ। ਉਸ ਤੋਂ ਪਹਿਲਾਂ ਤੁਸੀਂ ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਹੈ ਤਾਂ ਜ਼ਰੂਰ ਸੰਪਰਕ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੋ ਬੱਚੇ ਬੇਟਾ M P H W male ਦੀ ਤਿਆਰੀ ਕਰ ਰਹੇ ਨੇ, M P H W female ਦੀ, ਏ ਐਨ ਐਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਬੱਚਿਆਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਬੱਚੇ, ਸਾਰੇ ਕੁਐਸਚਨ ਤੁਹਾਨੂੰ ਪਤਾ ਵੀ ਪੰਜਾਬੀ ਦੇ ਵਿੱਚ ਹੀ ਹੈ, ਪੰਜਾਬੀ ਦੇ ਵਿੱਚ ਪੇਪਰ ਆਏਗਾ। ਬਾਕੀ ਬੱਚੇ ਤੁਹਾਨੂੰ ਇਹ ਕੁਐਸਚਨ ਇੰਗਲਿਸ਼ ਦੇ ਵਿੱਚ ਵੀ ਮਿਲ ਜਾਣਗੇ। ਅਸੀਂ ਅੱਜ ਪਹਿਲਾ ਕੁਐਸਚਨ ਗੱਲ ਕਰ ਰਹੇ ਹਾਂ, ਕਿਸ ਸਾਲ ਰਾਸ਼ਟਰੀ ਮਲੇਰੀਆ ਕੰਟਰੋਲ ਪ੍ਰੋਗਰਾਮ ਨੂੰ ਰਾਸ਼ਟਰੀ ਮਲੇਰੀਆ ਖਾਤਮਾ ਪ੍ਰੋਗਰਾਮ ਵਿੱਚ ਬਦਲਿਆ ਗਿਆ? ਬੇਟਾ, ਰਾਸ਼ਟਰੀ ਮਲੇਰੀਆ ਕੰਟਰੋਲ ਪ੍ਰੋਗਰਾਮ, ਜਿਹਨੂੰ ਅਸੀਂ ਬੋਲਦੇ ਹਾਂ N M C P, N M C P, National Malaria Control Programme, ਇਹਨੂੰ ਬੇਟਾ ਐਨ ਐਮ ਈ ਪੀ ਬੇਟਾ ਨੈਸ਼ਨਲ ਮਲੇਰੀਆ ਐਰੈਡੀਕੇਸ਼ਨ ਪ੍ਰੋਗਰਾਮ ਦੇ ਵਿੱਚ ਬਦਲਿਆ ਗਿਆ। ਇੱਥੇ ਗੱਲ ਕੀਤੀ ਗਈ ਹੈ ਇਹ। ਬੱਚੇ, ਹੁਣ ਤੁਸੀਂ ਯਾਦ ਰੱਖੋ, ਜਿਹੜਾ ਤੁਸੀਂ ਮਲੇਰੀਏ ਵਾਸਤੇ ਆਪਣੇ ਕੋਲ ਕਿਹੜੀ ਟੈਬਲੇਟ ਦਿੱਤੀ ਜਾਂਦੀ ਹੈਗੀ ਸਰਕਾਰੀ ਹਸਪਤਾਲਾਂ ਦੇ ਵਿੱਚ? ਕਲੋਰੋਕੁਇਨੀਨ ਕੁਨੀਨ ਕਲੋਰੋਕੁਨੀਨ ਜਿਹੜੀ ਦਿੱਤੀ ਜਾਂਦੀ ਹੈ ਬੇਟਾ, ਉਹਦੇ ਉੱਪਰ ਅੱਜ ਕੱਲ੍ਹ ਐਨ ਐਮ ਈ ਪੀ ਲਿਖਿਆ ਹੁੰਦਾ, ਨੈਸ਼ਨਲ ਮਲੇਰੀਆ ਐਰੈਡੀਕੇਸ਼ਨ ਪ੍ਰੋਗਰਾਮ। ਪਹਿਲਾਂ ਐਨ ਐਮ ਸੀ ਪੀ ਲਿਖਿਆ ਹੁੰਦਾ ਸੀਗਾ। ਇਹ ਚੀਜ਼ਾਂ ਬੇਟਾ ਤੁਸੀਂ ਯਾਦ ਰੱਖਣੀਆਂ ਹੈਗੀਆਂ। ਆਪਣੇ ਕੋਲ ਜਿਹੜਾ ਆਪਣੇ ਕੋਲ ਇੱਥੇ ਐਨ ਐਮ ਸੀ ਪੀ ਨੂੰ, ਰਾਸ਼ਟਰੀ ਮਲੇਰੀਆ ਕੰਟਰੋਲ ਪ੍ਰੋਗਰਾਮ ਨੂੰ ਰਾਸ਼ਟਰੀ ਮਲੇਰੀਆ ਖਾਤਮਾ ਪ੍ਰੋਗਰਾਮ ਦੇ ਵਿੱਚ ਉੱਨੀ ਸੌ ਅਠਵੰਜਾ ਦੇ ਵਿੱਚ ਬਦਲਿਆ ਗਿਆ। ਯਾਦ ਰੱਖਣਾ, ਉੱਨੀ ਸੌ ਅਠਵੰਜਾ ਦੇ ਵਿੱਚ ਬਦਲਿਆ ਗਿਆ। ਤੇ ਬੱਚੇ, ਆਪਣੇ ਕੋਲ ਜੇਕਰ ਅਸੀਂ ਗੱਲ ਕਰੀਏ ਵੀ ਨੈਸ਼ਨਲ ਮਲੇਰੀਆ ਕੰਟਰੋਲ ਪ੍ਰੋਗਰਾਮ ਇਹ ਕਦੋਂ ਸ਼ੁਰੂ ਹੋਇਆ? ਇਹ ਸ਼ੁਰੂ ਹੋਇਆ ਉੱਨੀ ਸੌ ਤਰਵੰਜਾ ਦੇ ਵਿੱਚ। ਅਤੇ ਇਹ ਜੇ ਤੁਹਾਨੂੰ ਪੁੱਛ ਲਿਆ ਜਾਵੇ ਵੀ ਰਾਸ਼ਟਰੀ ਮਲੇਰੀਆ ਖਾਤਮਾ ਪ੍ਰੋਗਰਾਮ ਕਦੋਂ ਸ਼ੁਰੂ ਹੋਇਆ? ਉੱਨੀ ਸੌ ਅਠਵੰਜਾ ਦੇ ਵਿੱਚ ਸ਼ੁਰੂ। ਬੇਟਾ, ਕੰਟਰੋਲ ਪ੍ਰੋਗਰਾਮ ਉੱਨੀ ਸੌ ਤਰਵੰਜਾ ਦੇ ਵਿੱਚ ਸ਼ੁਰੂ ਹੋ ਗਿਆ ਸੀਗਾ ਅਤੇ ਖਾਤਮਾ ਪ੍ਰੋਗਰਾਮ ਉੱਨੀ ਸੌ ਅਠਵੰਜਾ ਦੇ ਵਿੱਚ ਕਿਉਂ ਸ਼ੁਰੂ ਹੋਇਆ ਸੀਗਾ? ਕਿਉਂਕਿ ਆਪਣੇ ਕੋਲ ਕਿਉਂਕਿ ਮਲੇਰੀਆ ਕੰਟਰੋਲ ਪ੍ਰੋਗਰਾਮ ਨੂੰ ਹੀ ਖਾਤਮਾ ਪ੍ਰੋਗਰਾਮ ਦੇ ਵਿੱਚ ਬਦਲ ਦਿੱਤਾ ਗਿਆ ਸੀਗਾ। ਹੁਣ ਦੂਸਰੀ ਗੱਲ ਬੇਟਾ ਤੁਸੀਂ ਯਾਦ ਰੱਖਣੀ ਹੈ, ਜਿਹੜੀ ਮਲੇਰੀਆ ਹੈਗੀ ਇਹ ਇੱਕ ਪ੍ਰੋਟੋਜ਼ੋਨਲ ਡਿਜੀਜ਼ ਹੈ। ਪ੍ਰੋਟੋਜ਼ੋਨ ਦਾ ਨਾਮ ਪਲਾਜ਼ਮੋਡੀਅਮ, ਯਾਦ ਰੱਖਣਾ ਹੈਗਾ। ਅਤੇ ਜਿਹੜਾ ਮਲੇਰੀਆ ਦਾ ਵੈਕਟਰ ਦਾ ਕੰਮ ਕਰਦਾ ਹੈਗਾ, ਉਹ ਫੀਮੇਲ ਐਨੋਫਿਲੀ, ਜਿਹਨੂੰ ਮਾਦਾ ਮੱਛਰ ਬੋਲਿਆ ਜਾਂਦਾ ਬੇਟਾ, ਉਹ ਹੈਗੀ। ਇਹ ਚੀਜ਼ ਤੁਸੀਂ ਯਾਦ ਰੱਖਣੀ ਹੈਗੀ ਅਤੇ ਇਹ ਇੰਪੋਰਟੈਂਟ ਕੁਐਸਚਨ ਹੈ। ਜਿੰਨੇ ਫੈਕਟ, ਜਿੰਨੇ ਪੁਆਇੰਟ ਮੈਂ ਦੱਸੇ ਨੇ, ਤੁਸੀਂ ਇਹਨਾਂ ਨੂੰ ਨੋਟ ਕਰਦੇ ਜਾਓ। ਇੱਕ ਕਾਪੀ ਪੈਨ ਲੈ ਕੇ ਜ਼ਰੂਰ ਕੋਲੇ ਬੈਠਿਆ ਕਰੋ, ਤਾਂ ਜੋ ਤੁਸੀਂ ਹਰੇਕ ਪੁਆਇੰਟ ਨੂੰ ਜਦੋਂ ਨੋਟ ਕਰੋਗੇ, ਇਹਨਾਂ ਪੁਆਇੰਟਸ ਦੇ ਵਿੱਚੋਂ ਹੀ ਬੇਟਾ ਤੁਹਾਨੂੰ ਪੇਪਰ ਦੇ ਵਿੱਚ ਕੁਛ ਕੁਐਸਚਨ ਬਣਦੇ ਨੇ ਵੀ ਆਪਣੇ ਕੋਲ N M E P, N M C P ਕਦੋਂ ਸ਼ੁਰੂ ਹੋਇਆ, ਕਦੋਂ ਖਤਮ ਹੋਇਆ, ਅਤੇ ਠੀਕ ਹੈ, ਮਲੇਰੀਆ ਨੂੰ ਕਦੋਂ ਆਪਣੇ ਕੋਲ ਮਲੇਰੀਆ ਕਿਹੜੀ ਬਿਮਾਰੀ ਹੈ, ਪ੍ਰੋਟੋਜ਼ੋਨ ਤੋਂ ਹੋਣ ਵਾਲੀ ਬਿਮਾਰੀ ਹੈ, ਇਹਦੇ ਵੈਕਟਰ ਦਾ ਨਾਮ ਕੀ ਹੈ। ਬੇਟਾ, ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਹੈਗੀਆਂ। ਹੁਣ ਮਿਡ ਡੇ ਮੀਲ ਪ੍ਰੋਗਰਾਮ, ਬੇਟਾ ਇੱਕ ਚੀਜ਼ ਹੋਰ ਜਿਹੜਾ ਇਹ ਵੀ ਪੁੱਛ ਸਕਦੇ ਨੇ ਵੀ ਜਿਹੜਾ ਤੁਹਾਡਾ ਨੈਸ਼ਨਲ ਮਲੇਰੀਆ ਕੰਟਰੋਲ ਪ੍ਰੋਗਰਾਮ ਹੈ ਜਾਂ ਨੈਸ਼ਨਲ ਮਲੇਰੀਆ ਐਰੈਡੀਕੇਸ਼ਨ ਪ੍ਰੋਗਰਾਮ ਹੈ, ਇਹ ਕਿਸ ਮੰਤਰਾਲੇ ਦੇ ਅੰਡਰ ਆਉਂਦਾ ਹੈਗਾ? ਉਹ ਚੀਜ਼ਾਂ ਬੇਟਾ ਅੱਗੇ ਅਸੀਂ ਕੁਐਸਚਨ ਕਰਾਂਗੇ, ਤੁਹਾਨੂੰ ਦੱਸਾਂਗੇ। ਜਿੰਨੇ ਵੀ ਬੇਟਾ ਆਪਣੇ ਕੋਲ ਹੈਲਥ ਰਿਲੇਟਡ ਪ੍ਰੋਗਰਾਮ ਹੈ, ਉਹ Ministry of Health and Family Welfare ਦੇ ਅੰਡਰ ਆਉਂਦੇ ਨੇ, ਇਹ ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਮਿਡ ਡੇ ਮੀਲ ਪ੍ਰੋਗਰਾਮ ਹੈ ਜਿਹੜਾ, ਇਹ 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 ਬੇਟਾ ਇਸ ਦਾ ਦੂਸਰਾ ਨਾਮ ਹੈਗਾ ਦੁਪਹਿਰ ਦਾ ਖਾਣਾ, ਸਕੂਲ ਖਾਣਾ ਪ੍ਰੋਗਰਾਮ। ਬੇਟਾ, ਮਿਡ ਡੇ ਮੀਲ ਪ੍ਰੋਗਰਾਮ ਨੂੰ ਅਸੀਂ ਲੰਚ ਲੰਚ ਪ੍ਰੋਗਰਾਮ ਵੀ ਬੋਲ ਦਿੰਦੇ ਹਾਂ, ਸਕੂਲ ਲੰਚ ਪ੍ਰੋਗਰਾਮ ਵੀ ਬੇਟਾ ਬੋਲਿਆ ਜਾਂਦਾ, school lunch programme mid day meal ਨੂੰ। ਬੇਟਾ, ਇਹ ਆਪਣੇ ਕੋਲ ਤੁਸੀਂ ਯਾਦ ਰੱਖਣਾ ਹੈਗਾ, ਇਹ ਆਈ ਸੀ ਡੀ ਐਸ ਦਾ ਹੀ ਪ੍ਰੋਗਰਾਮ ਹੈ ਬੇਟਾ, ਯਾਦ ਰੱਖਣਾ ਹੈਗਾ। ਤੀਸਰਾ ਕੁਐਸਚਨ ਦੇਖੋ, ਪਰਿਵਾਰ ਨਿਯੋਜਨ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ? ਬੇਟਾ, ਪਰਿਵਾਰ ਨਿਯੋਜਨ ਪ੍ਰੋਗਰਾਮ ਯਾਨੀ ਕਿ ਫੈਮਿਲੀ ਪਲਾਨਿੰਗ ਪ੍ਰੋਗਰਾਮ ਜਿਹੜਾ ਹੈਗਾ, ਇਹ ਸ਼ੁਰੂ ਕੀਤਾ ਗਿਆ ਉੱਨੀ ਸੌ ਬਵੰਜਾ ਦੇ ਵਿੱਚ। ਫੈਮਿਲੀ ਪਲਾਨਿੰਗ ਪ੍ਰੋਗਰਾਮ ਉੱਨੀ ਸੌ ਬਵੰਜਾ ਦੇ ਵਿੱਚ ਸ਼ੁਰੂ ਕੀਤਾ ਗਿਆ। ਇਹ ਵੀ ਪੁਆਇੰਟ ਤੁਸੀਂ ਯਾਦ ਰੱਖਣਾ, ਇੰਪੋਰਟੈਂਟ ਪੇਪਰ ਦੇ ਲਈ। ਰਾਸ਼ਟਰੀ ਏਡਜ਼ ਕੰਟਰੋਲ ਪ੍ਰੋਗਰਾਮ ਵਿੱਚ ਸ਼ਾਮਲ ਹਨ। ਬੇਟਾ, ਜਿਹੜਾ ਨੈਸ਼ਨਲ ਏਡਜ਼ ਕੰਟਰੋਲ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਆਈ ਈ ਐਸ ਗਤੀਵਿਧੀਆਂ ਵੀ ਕਰਦੇ ਹਾਂ ਬੇਟਾ, ਏਡਜ਼ ਦੀ ਸਿੱਖਿਆ, ਏਡਜ਼ ਸੰਬੰਧੀ ਐਜੂਕੇਸ਼ਨ ਵੀ ਦਿੰਦੇ ਹਾਂ ਅਤੇ ਯੂਨੀਵਰਸਿਟੀ ਟੋਕ ਵੀ ਹੁੰਦੀ ਹੈ ਐਡੂ ਏਡਜ਼ ਪ੍ਰੋਗਰਾਮ ਦੇ ਉੱਪਰ। ਇਹ ਸਾਰੇ ਆ ਜਾਣਗੇ ਬੱਚੇ। ਇਹ ਇੰਨੇ ਇੰਪੋਰਟੈਂਟ ਐਮ ਸੀ ਕਿਊ ਨੇ। ਤੁਸੀਂ ਏਡਜ਼ ਬਾਰੇ, ਏਡਜ਼ ਡੇ ਕਦੋਂ ਮਨਾਇਆ ਜਾਂਦਾ ਹੈ? ਇੱਕ ਦਸੰਬਰ ਨੂੰ। ਏਡਜ਼ ਡੇ ਕਦੋਂ ਮਨਾਉਣਾ ਸ਼ੁਰੂ ਕੀਤਾ ਗਿਆ ਸੀਗਾ ਅਤੇ ਸਭ ਤੋਂ ਪਹਿਲਾਂ ਏਡਜ਼ ਦਾ ਕੇਸ ਕਿਹੜੀ ਭਾਰਤ ਦੀ ਕਿਹੜੀ ਸਟੇਟ ਦੇ ਵਿੱਚ ਪਾਇਆ ਗਿਆ ਅਤੇ ਕਦੋਂ ਪਾਇਆ ਗਿਆ। ਇਹ ਸਾਰੇ ਪੁਆਇੰਟ ਬੇਟਾ ਤੁਸੀਂ ਯਾਦ ਰੱਖਣੇ ਨੇਗੇ, ਇੰਪੋਰਟੈਂਟ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਕੁਐਸਚਨ ਬੇਟਾ ਕਰਨਾ ਚਾਹੁੰਦੇ ਹੋ, ਤੁਸੀਂ ਔਨਲਾਈਨ ਕੋਚਿੰਗ ਜ਼ਰੂਰ ਸੰਪਰਕ ਕਰੋ ਬੇਟਾ, ਜਿਹਦੇ ਵਿੱਚ ਤੁਹਾਨੂੰ ਸਾਰੇ ਕੁਐਸਚਨ A to Z ਕਰਾਏ ਜਾਂਦੇ ਨੇ ਵੀ ਏਡਜ਼ ਕੰਟਰੋਲ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ, ਕਦੋਂ ਉਹ ਬੇਟਾ ਪਹਿਲਾ ਨੈਸ਼ਨਲ ਡੇ ਜਿਹੜਾ ਏਡਜ਼ ਡੇ ਹੈ, ਜਿਹੜਾ ਇੱਕ ਦਸੰਬਰ ਨੂੰ ਪਹਿਲਾ ਨੈਸ਼ਨਲ ਡੇ ਕਦੋਂ ਮਨਾਇਆ ਗਿਆ ਅਤੇ ਪਹਿਲਾ ਕੇਸ ਕਿਹੜੀ ਸਟੇਟ ਦੇ ਵਿੱਚ ਪਾਇਆ ਗਿਆ। ਇਹ ਸਾਰੇ ਕੁਐਸਚਨ ਬੇਟਾ ਪੇਪਰ ਲਈ ਇੰਪੋਰਟੈਂਟ ਹੁੰਦੇ ਨੇਗੇ ਅਤੇ ਪੇਪਰ ਦੇ ਵਿੱਚ ਪਹਿਲਾਂ ਵੀ ਆ ਚੁੱਕੇ ਨੇਗੇ। ਇਸ ਕਰਕੇ ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਨੋਟ ਕਰਦੇ ਜਾਣਾ ਹੈਗਾ ਅਤੇ ਯਾਦ ਕਰਨਾ ਹੈਗਾ। ਅਤੇ ਤੁਸੀਂ ਇੱਕੋ ਹੀ ਚੀਜ਼ ਯਾਦ ਰੱਖਣੀ ਹੈ ਬੇਟਾ ਔਨਲਾਈਨ ਕੋਚਿੰਗ ਲਈ, nine four six three zero seven nine six eight zero। ਅਤੇ ਨੈਕਸਟ ਬੇਟਾ ਆਪਣੇ ਕੋਲ ਪੰਜਵਾਂ ਕੁਐਸਚਨ ਦੇਖੋ, ਯੂਨੀਵਰਸਲ ਟੀਕਾਕਰਨ ਪ੍ਰੋਗਰਾਮ ਬੇਟਾ, ਜਿਹਨੂੰ ਅਸੀਂ ਯੂ ਆਈ ਪੀ ਬੇਟਾ ਯੂਨੀਵਰਸਲ ਇਮਿਊਨਾਈਜੇਸ਼ਨ ਪ੍ਰੋਗਰਾਮ ਜਾਣ ਦੇ ਨਾਮ ਨਾਲ ਜਾਣਦੇ ਹਾਂ ਬੇਟਾ। ਟੀਕਾਕਰਨ ਪ੍ਰੋਗਰਾਮ ਇਹ ਕਦੋਂ ਸ਼ੁਰੂ ਕੀਤਾ ਗਿਆ? ਉੱਨੀ ਸੌ ਪਚਾਸੀ ਦੇ ਵਿੱਚ, ਠੀਕ ਹੈ। ਇਹ ਚੀਜ਼ ਨੂੰ ਯਾਦ ਰੱਖਣਾ। ਅਤੇ ਮਿਨਿਸਟਰੀ ਆਪਾਂ ਨੂੰ ਪਤਾ ਹੀ ਹੈ ਬੇਟਾ, Ministry of Health and Family Welfare ਦੇ ਅੰਡਰ ਹੀ ਸ਼ੁਰੂ ਕੀਤਾ ਗਿਆ ਉੱਨੀ ਸੌ ਪਚਾਸੀ ਦੇ ਵਿੱਚ ਯੂਨੀਵਰਸਲ ਟੀਕਾਕਰਨ ਪ੍ਰੋਗਰਾਮ। ਅਤੇ ਡਿਸਟ੍ਰਿਕਟ ਲੈਵਲ 'ਤੇ ਉੱਪਰ ਬੇਟਾ ਯੂਨੀ ਆਪਣੇ ਕੋਲ ਡਿਸਟ੍ਰਿਕਟ ਇਮਿਊਨਾਈਜੇਸ਼ਨ ਆਫੀਸਰ ਹੁੰਦੇ ਨੇਗੇ, ਇਹ ਯਾਦ ਰੱਖਣਾ, ਜਿਹਨੂੰ ਅਸੀਂ ਡੀ ਆਈ ਓ ਬੋਲ ਦਿੰਦੇ ਹਾਂ। ਹਰੇਕ ਪੁਆਇੰਟ ਤੁਹਾਡੇ ਲਈ ਇੰਪੋਰਟੈਂਟ ਹੈ, ਕਿਉਂਕਿ ਜਦੋਂ ਅਸੀਂ ਗੱਲ ਕਰਾਂਗੇ ਕੋਵਿਡ ਦੀ, ਪੋਲੀਓ ਦੀ, ਠੀਕ ਹੈ, ਇਮਿਊਨਾਈਜੇਸ਼ਨ ਦੀ, ਉਹ ਪ੍ਰੋਗਰਾਮ ਜਿਹੜੇ ਹੈਗੇ ਹੈਗੇ ਉਹ ਡੀ ਆਈ ਓ ਦੇ ਅੰਡਰ ਹੀ ਆ ਜਾਂਦੇ ਨੇ ਡਿਸਟ੍ਰਿਕਟ ਲੈਵਲ 'ਤੇ, ਠੀਕ ਹੈ। ਅਤੇ ਸਟੇਟ ਲੈਵਲ 'ਤੇ ਸਾਡੇ ਕੋਲ ਜਿਹੜਾ ਆਪਣੇ ਕੋਲ ਮਿਨਿਸਟਰੀ ਹੁੰਦੀ ਹੈਗੀ family health and family welfare ਦੇ ਅੰਡਰ ਆਉਂਦੇ ਨੇਗੇ, ਠੀਕ ਹੈ। ਇਹ ਚੀਜ਼ਾਂ ਨੂੰ ਯਾਦ ਰੱਖਣਾ ਹੈਗਾ। ਅਤੇ ਆਪਣੇ ਕੋਲ ਤੁਹਾਨੂੰ ਕੁਐਸਚਨ ਪੇਪਰ ਦੇ ਵਿੱਚ ਇਹ ਵੀ ਪੁੱਛਿਆ ਜਾ ਸਕਦਾ ਵੀ ਪੰਜਾਬ ਦਾ ਹੈਲਥ ਮਿਨਿਸਟਰ ਕੌਣ ਹੈ ਕਰੰਟਲੀ, ਠੀਕ ਹੈ। ਕਰੰਟਲੀ ਜਿਹੜਾ ਪੰਜਾਬ ਦਾ ਮਿਨਿਸਟਰ ਆਪਣੇ ਕੋਲ ਹੈਲਥ ਮਿਨਿਸਟਰ ਹੈ, ਉਹ ਡਾਕਟਰ ਬਲਵੀਰ ਸਿੰਘ ਜੀ ਹੈ, ਜਿਹੜੇ ਕਿ ਪਟਿਆਲਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਨੇਗੇ। ਇਸ ਤਰੀਕੇ ਨਾਲ ਤੁਹਾਨੂੰ ਕੁਐਸਚਨ ਪੁੱਛਿਆ ਜਾ ਸਕਦਾ, ਜਾਂ ਫਿਰ ਇਸ ਤਰੀਕੇ ਨਾਲ ਵੀ ਕੁਐਸਚਨ ਪੁੱਛਿਆ ਜਾ ਸਕਦਾ, ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ, ਉਦੋਂ ਹੈਲਥ ਮਿਨਿਸਟਰ ਕੌਣ ਸੀ? ਠੀਕ ਹੈ, ਉਦੋਂ ਡਾਕਟਰ ਵਿਜੇ ਸਿੰਗਲਾ ਜੀ ਸੀਗੇ, ਜਿਹੜੇ ਕਿ ਮਾਨਸਾ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਨੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਹਰੇਕ ਪੁਆਇੰਟ ਨੂੰ ਬਹੁਤ ਚੰਗੀ ਤਰ੍ਹਾਂ ਯਾਦ ਕਰਨਾ। ਆਮ ਆਦਮੀ ਪਾਰਟੀ ਦਾ ਹੈਲਥ ਮਿਨਿਸਟਰ ਕਿੰਨਵੇਂ ਨੰਬਰ ਦਾ ਹੈਗਾ, ਇਹ ਵੀ ਪੁੱਛਿਆ ਜਾ ਸਕਦਾ ਹੈਗਾ। ਹਰੇਕ ਕੁਐਸਚਨ ਤੁਸੀਂ ਬਹੁਤ ਡੀਪਲੀ ਕਰਨਾ ਹੈਗਾ, ਕਿਉਂਕਿ ਜਿਹੜਾ ਹੁਣ ਹੈਲਥ ਮਿਨਿਸਟਰ ਹੈਗਾ ਆਪਣੇ ਕੋਲ ਪੰਜਾਬ ਦਾ ਜਿਹੜਾ ਆਮ ਆਦਮੀ ਪਾਰਟੀ ਦਾ, ਉਹ ਤੀਸਰੇ ਨੰਬਰ ਦਾ, ਠੀਕ ਹੈ। ਪਹਿਲਾਂ ਆਪਣੇ ਕੋਲ ਡਾਕਟਰ ਵਿਜੇ ਸਿੰਗਲਾ ਨੂੰ ਬਣਾਇਆ ਗਿਆ, ਫਿਰ ਉਸ ਤੋਂ ਬਾਅਦ ਜਿਉਣੋ ਜਿਉਣਾ ਮੋਜ ਮਾਜਰੇ ਨੂੰ ਬਣਾਇਆ ਬਣਾਇਆ ਗਿਆ ਬੇਟਾ, ਜਿਉਣਾ ਮਾਜਰੇ ਨੂੰ। ਫਿਰ ਆਪਣੇ ਕੋਲ ਜੋੜੇ ਮਾਜਰੇ ਨੂੰ ਬਣਾਇਆ ਗਿਆ ਬੇਟਾ। ਜੋੜੇ ਮਾਜਰੇ ਤੋਂ ਬਾਅਦ ਬੇਟਾ ਹੁਣ ਆਪਣੇ ਕੋਲ ਜਿਹੜਾ ਉੱਚੀ ਹੈਲਥ ਮਿਨਿਸਟਰ ਹੈ, ਉਹ ਡਾਕਟਰ ਬਲਵੀਰ ਸਿੰਘ ਹੈ, ਜਿਹੜਾ ਕਰੰਟਲੇ ਕਰੰਟਲੀ ਹੈਗਾ ਬੇਟਾ। ਇਸ ਤਰੀਕੇ ਨਾਲ ਤੁਹਾਨੇ ਹਰੇਕ ਪੁਆਇੰਟ ਨੂੰ ਸਮਝ ਕੇ ਹੈਲਥ ਦਾ ਪੇਪਰ ਦੇਣ ਜਾ ਰਹੇ ਹੋ, M P H W male ਦਾ, ਫੀਮੇਲ ਦਾ ਪੇਪਰ ਦੇਣ ਜਾ ਰਹੇ ਹੋ ਬੇਟਾ, ਇਹ ਸਾਰੇ ਕੁਐਸਚਨ ਤੁਹਾਡੇ ਲਈ ਇੰਪੋਰਟੈਂਟ ਹੁੰਦੇ ਨੇ।
ਨੈਕਸਟ ਬੇਟਾ ਆਪਣੇ ਕੋਲ ਮਾਨਸਿਕ ਰੋਗਾਂ ਦੇ ਵੱਡੇ ਬੋਝ ਨੂੰ ਦੂਰ ਕਰਨ ਲਈ ਭਾਰਤ ਸਰਕਾਰ ਨੇ ਕਿਹੜਾ ਪ੍ਰੋਗਰਾਮ ਸ਼ੁਰੂ ਕੀਤਾ? ਬੇਟਾ, ਰਾਸ਼ਟਰੀ ਮਾਨਸਿਕ ਸਿਹਤ ਪ੍ਰੋਗਰਾਮ ਸ਼ੁਰੂ ਕੀਤਾ। ਕਦੋਂ ਸ਼ੁਰੂ ਕੀਤਾ ਅਤੇ ਉਦੋਂ ਬੇਟਾ ਕਿਹੜੀ ਮਿਨਿਸਟਰੀ ਦੇ ਅੰਡਰ ਸ਼ੁਰੂ ਕੀਤਾ? ਇਹ ਸਾਰੇ ਪੁਆਇੰਟ ਬੇਟਾ ਤੁਸੀਂ ਤੁਹਾਨੂੰ ਸਾਡੇ ਇੰਸਟੀਚਿਊਟ ਵੱਲੋਂ ਕਰਵਾਏ ਜਾਣਗੇ ਅਤੇ ਤੁਸੀਂ ਔਨਲਾਈਨ ਕੋਚਿੰਗ ਲੈ ਸਕਦੇ ਹੋ। ਨੈਸ਼ਨਲ ਡਾਇਬਟੀਜ਼ ਕੰਟਰੋਲ ਪ੍ਰੋਗਰਾਮ ਕਦੋਂ ਸ਼ੁਰੂ ਕੀਤਾ ਗਿਆ? ਨੈਸ਼ਨਲ ਡਾਇਬਟੀਜ਼ ਕੰਟਰੋਲ ਪ੍ਰੋਗਰਾਮ ਦੋ ਹਜ਼ਾਰ ਦਸ ਦੇ ਵਿੱਚ ਸ਼ੁਰੂ ਕੀਤਾ ਗਿਆ। ਮਿਨਿਸਟਰੀ ਤੁਹਾਨੂੰ ਦੱਸ ਹੀ ਚੁੱਕਿਆ, Ministry of Health and Family Welfare, ਠੀਕ ਹੈ। ਅਤੇ ਵਿਟਾਮਿਨ ਏ ਪ੍ਰੋਫਾਈਲੈਕਸਿਸ ਪ੍ਰੋਗਰਾਮ ਕਿਸ ਨਾਲ ਸੰਬੰਧਿਤ ਹੈ? ਕਿਹੜੇ ਮੰਤਰਾਲੇ ਨਾਲ ਸੰਬੰਧਿਤ ਹੈ ਬੇਟਾ? ਵਿਟਾਮਿਨ ਏ ਪ੍ਰੋਫਾਈਲੈਕਸਿਸ ਪ੍ਰੋਗਰਾਮ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਨਾਲ ਸੰਬੰਧਿਤ ਹੈ। ਬੇਟਾ, ਵਿਟਾਮਿਨ ਏ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ? ਸਾਰਿਆਂ ਨੂੰ ਪਤਾ ਹੈ, ਜੀਰੋਫਥਾਲਮੀਆ ਜਾਂ ਨਾਈਟ ਬਲਾਈਂਡਨੈਸ, ਜਿਹਨੂੰ ਅਸੀਂ ਅੰਧਰਾਤਾ ਬੋਲ ਦਿੰਦੇ ਹਾਂ, ਠੀਕ ਹੈ। ਹਰੇਕ ਪੁਆਇੰਟ ਨੂੰ ਤੁਸੀਂ ਨਾਲ ਨਾਲ ਯਾਦ ਕਰਦੇ ਜਾਇਆ ਕਰੋ। ਨੌਵਾਂ ਕੁਐਸਚਨ ਦੇਖੋ, ਭਾਰਤ ਵਿੱਚ N R H M, N R H M ਦੀ full form National Rural Health Mission programme ਕਦੋਂ ਸ਼ੁਰੂ ਕੀਤਾ ਗਿਆ? ਦੋ ਹਜ਼ਾਰ ਪੰਜ ਦੇ ਵਿੱਚ। ਬੇਟਾ, ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਐਨ ਯੂ ਐਚ ਐਮ ਇੱਕ ਪ੍ਰੋਗਰਾਮ ਨਾਲ ਐਡ ਹੋ ਗਿਆ ਸੀਗਾ, ਉਹਨੂੰ ਬੋਲਦੇ ਆ National Urban Urban Health Mission। ਯਾਨੀ ਕਿ ਪਹਿਲਾਂ ਜਿਹੜਾ ਸ਼ੁਰੂ ਕੀਤਾ ਗਿਆ ਉਹ ਪੇਂਡੂ ਖੇਤਰਾਂ ਦੇ ਵਿੱਚ ਸ਼ੁਰੂ ਕੀਤਾ ਗਿਆ ਸੀਗਾ, ਫਿਰ ਸ਼ਹਿਰੀ ਖੇਤਰ ਨਾਲ ਮਿਲਾ ਲਏ ਸੀਗੇ ਅਤੇ ਇਹਨਾਂ ਦੋਨਾਂ ਪ੍ਰੋਗਰਾਮਾਂ ਨੂੰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਹੀ ਮਰਜ ਕਰਕੇ, ਇਕੱਠਾ ਕਰਕੇ ਬੇਟਾ ਆਪਣੇ ਕੋਲ ਪ੍ਰੋਗਰਾਮ ਬਣਾ ਦਿੱਤਾ ਗਿਆ ਨੈਸ਼ਨਲ ਹੈਲਥ ਮਿਸ਼ਨ, ਜਿਹਨੂੰ ਐਨ ਐਚ ਐਮ ਬੋਲਦੇ ਹਾਂ। ਬੱਚੇ, ਇਸ ਤਰੀਕੇ ਨਾਲ ਹਰੇਕ ਪੁਆਇੰਟ ਯਾਦ ਰੱਖਣਾ ਹੈ। ਆਈ ਸੀ ਡੀ ਐਸ ਬੇਟਾ ਪ੍ਰੋਗਰਾਮ ਕਿਸ ਮੰਤਰਾਲੇ ਦੇ ਅਧੀਨ ਆਉਂਦਾ ਹੈ? ਆਈ ਸੀ ਡੀ ਐਸ ਪ੍ਰੋਗਰਾਮ ਹੈ ਜਿਹੜਾ, ਉਹ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਦੇ ਅਧੀਨ ਆਉਂਦਾ ਹੈ, ਇਹ ਯਾਦ ਰੱਖਣਾ, ਇਹ ਆਪਸ਼ਨ ਹੈ। ਗਿਆਰ੍ਹਵਾਂ ਨੰਬਰ ਕੁਐਸਚਨ ਦੇਖੋ ਬੇਟਾ, ਹੇਠ ਲਿਖੀਆਂ ਸਾਰੀਆਂ ਬਿਮਾਰੀਆਂ National Vector Borne Disease Control Programme ਅਧੀਨ ਆਉਂਦੀਆਂ ਹਨ ਸਵਾਏ। ਬੇਟਾ, ਫਲੇਰੀਆ ਵੀ National Vector Borne Disease Control Programme ਦੇ ਅੰਡਰ ਆਉਂਦਾ ਹੈ, ਚਿਕਨਗੁਨੀਆ ਵੀ, ਡੇਂਗੂ ਵੀ, ਪਲੇਗ ਨਹੀਂ ਆਉਂਦਾ। ਹੁਣ ਬੇਟਾ ਪਲੇਗ ਹੈ ਜਿਹੜੀ, ਇਹ ਸਾਨੂੰ ਪਤਾ ਹੋਣਾ ਚਾਹੀਦਾ, ਇਹ ਇੱਕ ਬੈਕਟੀਰੀਅਲ ਡਿਜੀਜ਼ ਹੈ, ਵਾਇਰਸ ਤੋਂ ਹੋਣ ਵਾਲੀ ਬਿਮਾਰੀ ਨਹੀਂ ਹੈ, ਬੈਕਟੀਰੀਆ ਤੋਂ ਹੋਣ ਵਾਲੀ ਬਿਮਾਰੀ ਹੈ। ਬੈਕਟੀਰੀਆ ਨੂੰ ਪੰਜਾਬੀ ਦੇ ਵਿੱਚ ਅਸੀਂ ਜੀਵਾਣੂ, ਵਾਇਰਸ ਨੂੰ ਅਸੀਂ ਪੰਜਾਬੀ ਦੇ ਵਿੱਚ ਵਿਸ਼ਾਣੂ ਕਹਿੰਦੇ ਹਾਂ, ਠੀਕ ਹੈ। ਇਹ ਵੀ ਪੁਆਇੰਟ ਯਾਦ ਰੱਖਣਾ ਹੈਗਾ। ਅਤੇ ਪਲੇਗ ਹੈ ਜਿਹੜੀ, ਇਹ ਕਿਹੜੇ ਬੈਕਟੀਰੀਆ ਜਾਂ ਜੀਵਾਣੂ ਤੋਂ ਹੋਣ ਹੁੰਦੀ ਹੈ ਬੱਚੇ? ਜਰਸੀਨੀਆ ਪੈਸਟਿਸ, ਜਰਸੀਨੀਆ ਪੈਸਟਿਸ ਨਾਂ ਦੇ ਜੀਵਾਣੂ ਤੋਂ ਹੁੰਦੀ ਹੈ, ਯਾਦ ਰੱਖਣਾ ਹੈਗਾ, ਠੀਕ ਹੈ। ਇਹ ਆਪਣੇ ਕੋਲ ਜੇ ਤੁਹਾਨੂੰ ਅਸੀਂ ਕਹਿ ਦਈਏ ਵੀ ਕਿਹੜਾ ਵੈਕਟ ਵੀ ਜਿਹੜਾ ਇਹ ਹੈ ਬੰਬੋਨਿਕ ਪਲੇਗ ਹੈ ਜਿਹੜੀ, ਇਹ ਚੂਹਿਆਂ ਰਾਹੀਂ ਬੇਟਾ ਫੈਲਦੀ ਹੈ, ਠੀਕ ਹੈ। ਇਹ ਚੀਜ਼ ਨੂੰ ਯਾਦ ਰੱਖਣਾ, ਜਿਹੜਾ ਵੈਕਟ ਬੈਕਟੀਰੀਆ ਹੈਗਾ ਉਹ ਚੂਹੇ ਹੋ ਗਏ ਜਾਂ ਫਿਰ ਬੇਟਾ ਐਨੀਮਲਜ਼ ਜਿਹੜੇ ਹੁੰਦੇ ਨੇਗੇ, ਠੀਕ ਹੈ, ਚੂਹੇ ਵਗੈਰਾ, ਉਹ ਇਹਨਾਂ ਨੂੰ ਪਲੇਗ ਨੂੰ ਫੈਲਾਉਂਦੇ ਨੇ। ਅਤੇ ਚਿਕਨਗੁਨੀਆ ਅਤੇ ਡੇਂਗੂ ਇਹ ਵਾਇਰਸ ਤੋਂ ਹੋਣ ਵਾਲੀਆਂ ਬਿਮਾਰੀਆਂ ਆਈਆਂ। ਡੇਂਗੂ, ਚਿਕਨਗੁਨੀਆ, ਯੈਲੋ ਫੀਵਰ, ਇਹ ਤਿੰਨੋਂ ਤਿੰਨਾਂ ਦੇ ਵੈਕਟਰ ਦਾ ਨਾਮ ਯਾਦ ਰੱਖੋ, ਏਡੀਜ਼ ਅਜਿਪਟੀ, ਠੀਕ ਹੈ। ਫਲੇਰੀਆ ਕਿਸ ਚੀਜ਼ ਤੋਂ ਹੋਣ ਵਾਲੀ ਬਿਮਾਰੀ ਹੈ? ਵਾਇਰਸ ਤੋਂ, ਬੈਕਟੀਰੀਆ ਤੋਂ, ਪ੍ਰੋਟੋਜ਼ੋਨ ਤੋਂ। ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋਗੇ ਬੇਟਾ ਫਲੇਰੀਆ ਦੇ ਬਾਰੇ ਡਿਟੇਲ, ਠੀਕ ਹੈ, ਉਹ ਤੁਸੀਂ ਜ਼ਰੂਰ ਲਿਖਣੀ ਹੈ। ਸਰਕਾਰ ਨੇ ਟੀਚਾ ਬਣਾਉਣ ਲਈ ਬੇਟਾ N P C D C S programme ਕਦੋਂ ਸ਼ੁਰੂ ਕੀਤਾ? ਅਤੇ ਠੀਕ ਹੈ, ਜਿਹੜਾ N P C D S ਦੀ full form, C D C S ਦੀ ਫੁੱਲ ਫੋਰਮ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ ਬੇਟਾ। ਜਿਹੜਾ ਇਹ ਪ੍ਰੋਗਰਾਮ ਸੀ, ਇਹ ਕੈਂਸਰ ਨਾਲ ਰਿਲੇਟਡ ਵੀ ਸੀ, ਦਿਲ ਦੀਆਂ ਬਿਮਾਰੀਆਂ ਨਾਲ ਵੀ ਰਿਲੇਟਡ ਸੀ ਅਤੇ ਡਾਇਬਟੀਜ਼ ਦੇ ਨਾਲ ਵੀ ਰਿਲੇਟਡ ਸੀਗਾ ਇਹ ਸਭ, ਠੀਕ ਹੈ। ਇਹ ਸਾਰੇ ਆ ਜਾਣਗੇ ਬੇਟਾ ਆਨਸਰ ਦੇ ਵਿੱਚ। ਅਤੇ ਤੇਰ੍ਹਵਾਂ ਨੰਬਰ ਕੁਐਸਚਨ ਦੇਖੋ, National Iodine Deficiency Disorder Programme, ਠੀਕ ਹੈ, ਇਹ ਵੀ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਦੇ ਅੰਡਰ ਅੰਡਰ ਆਉਂਦਾ ਹੈਗਾ। ਸੋਨੇ ਪੇਪਰ ਦੇ ਵਿੱਚ ਆਇਓਡੀਨ ਦੀ ਡੈਫੀਸ਼ੀਐਂਸੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ ਬੇਟਾ? ਗਿੱਲੜ ਸਾਨੂੰ ਪਤਾ ਹੈਗਾ, ਜਿਹਨੂੰ ਅਸੀਂ ਗੋਇਟਰ ਬੋਲ ਦਿੰਦੇ ਹਾਂ। ਬੇਟਾ, ਇਹ ਕਿਹੜੇ ਗਲੈਂਡ ਦਾ ਰੋਗ ਹੈ? ਥਾਇਰਾਇਡ ਗਲੈਂਡ ਦਾ, ਠੀਕ ਹੈ, ਥਾਇਰਾਇਡ ਗਲੈਂਡ ਦਾ। ਥਾਇਰਾਇਡ ਗਲੈਂਡ ਹੁੰਦਾ ਕਿੱਥੇ ਹੈ ਬੇਟਾ? ਗਲੇ ਦੇ ਵਿੱਚ। ਇਸ ਤਰੀਕੇ ਨਾਲ ਸਾਰੇ ਕੁਐਸਚਨ ਤੁਹਾਨੇ ਯਾਦ ਕਰਨੇ ਆ ਪ੍ਰੋਪਰ ਵੇ ਨਾਲ। ਤੁਹਾਨੂੰ ਪੇਪਰ ਦੇ ਵਿੱਚ ਕੁਐਸਚਨ ਹੀ ਪੁੱਛੇ ਜਾਂਦੇ ਨੇ, ਠੀਕ ਹੈ, ਅਤੇ ਕੁਐਸਚਨਾਂ ਦੇ ਵਿੱਚੋਂ ਹੀ ਕੁਐਸਚਨ ਬਣਦੇ ਨੇ, ਅਤੇ ਤਿਆਰੀ ਕਰਦੇ ਜਾਇਆ ਕਰੋ, ਲਿਖਦੇ ਜਾਇਆ ਕਰੋ, ਠੀਕ ਹੈ। ਜਿਵੇਂ ਮੈਂ ਬੋਲਦਾ ਵੀ ਥਾਇਰਾਇਡ ਗਲੈਂਡ ਕਿੱਥੇ ਹੈ? ਗਲੇ ਦੇ ਵਿੱਚ, ਠੀਕ ਹੈ। ਥਾਇਰਾਇਡ ਗਲੈਂਡ ਦੇ ਵਿੱਚ ਆਇਓਡੀਨ ਦੀ ਡੈਫੀਸ਼ੀਐਂਸੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ? ਇਹ ਸਾਰੀਆਂ ਚੀਜ਼ਾਂ ਤੁਸੀਂ ਯਾਦ ਰੱਖਣੀਆਂ। ਭਾਰਤ ਵਿੱਚ ਰਾਸ਼ਟਰੀ ਪਰਿਵਾਰ ਸਿਹਤ ਅਤੇ ਭਲਾਈ ਪ੍ਰੋਗਰਾਮ ਬੇਟਾ ਕਦੋਂ ਸ਼ੁਰੂ ਕੀਤਾ ਗਿਆ? ਉੱਨੀ ਸੌ ਬਵੰਜਾ ਦੇ ਵਿੱਚ, ਅਤੇ ਇਹਦੇ ਅੰਡਰ ਹੀ ਬੇਟਾ ਨੈਸ਼ਨਲ ਫੈਮਿਲੀ ਪਲੈਨਿੰਗ ਪ੍ਰੋਗਰਾਮ ਵੀ ਸ਼ੁਰੂ ਕੀਤਾ ਗਿਆ ਉੱਨੀ ਸੌ ਬਵੰਜਾ ਦੇ ਵਿੱਚ ਹੀ। ਰਾਸ਼ਟਰੀ ਸਿਹਤ ਪ੍ਰੋਗਰਾਮ, ਜਿਸ ਦਾ ਉਦੇਸ਼ ਗਰਭਵਤੀ ਔਰਤਾਂ ਨੂੰ ਸਰਕਾਰੀ ਸਿਹਤ ਸਹੂਲਤਾਂ ਵਿੱਚ ਜਣੇਪੇ ਲਈ ਉਤਸ਼ਾਹਿਤ ਕਰਕੇ ਉਹਨਾਂ ਵਿੱਚ ਮਾਵਾਂ ਦੀ ਮੌਤ ਦਰ ਨੂੰ ਘਟਾਉਣਾ ਹੈ, ਉਨ ਉਸ ਨੂੰ ਕਿਹਾ ਜਾਂਦਾ ਬੇਟਾ ਜਨਾਨੀ ਸੁਰੱਖਿਆ ਯੋਜਨਾ, J S Y. J S Y ਜਨਾਨੀ ਸੁਰੱਖਿਆ ਯੋਜਨਾ, ਸੁਰੱਖਿਆ ਯੋਜਨਾ। ਬੱਚੇ, ਇਹ ਕਦੋਂ ਸ਼ੁਰੂ ਹੋਈ? ਇੱਕ ਜੂਨ ਜੂਨ ਦੋ ਹਜ਼ਾਰ ਗਿਆਰਾਂ ਨੂੰ। ਇਹ ਚੀਜ਼ ਪੁਆਇੰਟ ਜ਼ਰੂਰ ਯਾਦ ਰੱਖਿਓ। ਜੇਕਰ ਬੇਟਾ ਤੁਹਾਨੂੰ ਪੇਪਰ ਦੇ ਵਿੱਚ ਇਸ ਤਰੀਕੇ ਦੇ ਕੁਐਸਚਨ ਚਾਹੀਦੇ ਨੇ, ਤੁਸੀਂ ਇੰਪੋਰਟੈਂਟ ਐਮ ਸੀ ਕਿਊ ਨੇ, ਜੇਕਰ ਤੁਸੀਂ ਇਹੋ ਜਿਹੇ ਕੁਐਸਚਨ ਲੈਣਾ ਚਾਹੁੰਦੇ ਹੋ, ਤੁਹਾਨੂੰ ਪੀ ਡੀ ਐਫ ਵੀ ਮਿਲੂਗਾ, ਨੋਟਸ ਵੀ ਮਿਲਣਗੇ ਵਧੀਆ ਤਿਆਰ ਕੀਤੇ ਹੋਏ, ਠੀਕ ਹੈ, ਪੀ ਡੀ ਐਫ ਦੀ ਫੋਰਮ ਦੇ ਵਿੱਚ। ਤੁਹਾਨੂੰ ਔਨਲਾਈਨ ਕੋਚਿੰਗ ਵੀ ਦਿੱਤੀ ਜਾਊਗੀ, ਤੁਹਾਨੂੰ ਬੱਚੇ ਰਿਕਾਰਡਡ ਕਲਾਸਿਸ ਮਿਲ ਮਿਲਣਗੀਆਂ ਅਤੇ ਟੈਸਟ ਸੀਰੀਜ਼ ਵੀ ਮਿਲਣਗੀਆਂ। ਅਤੇ ਤੁਸੀਂ nine four six three zero seven nine six eight zero ਜਿਹੜਾ ਨੰਬਰ ਤੁਹਾਡੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈ, ਇਸ ਨੰਬਰ ਦੇ ਉੱਪਰ ਸੰਪਰਕ ਕਰਕੇ M P H W male, female, G N M ਵਾਲੇ ਬੱਚੇ ਇਸ ਨੰਬਰ 'ਤੇ ਸੰਪਰਕ ਕਰਕੇ ਔਨਲਾਈਨ ਕੋਚਿੰਗ ਲਈ ਸੰਪਰਕ ਕਰ ਸਕਦੇ ਨੇਗੇ। ਤੁਹਾਨੂੰ ਸਾਰੇ ਨੋਟਸ ਨੋਟਸ ਔਨਲਾਈਨ ਵੀਡੀਓਜ਼, ਆਨਲਾਈਨ ਲੈਕਚਰ, ਸਭ ਕੁਝ A to Z ਮਿਲੇਗਾ ਬੇਟਾ, ਤੁਸੀਂ ਲੈ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਉਹਨਾਂ ਬੱਚਿਆਂ ਤੱਕ ਜਿਹੜੇ ਬੱਚੇ M P H W male female ਦੀ ਤਿਆਰੀ ਕਰ ਰਹੇ ਨੇ। ਗੁੱਡ ਲੱਕ ਬੇਟਾ everybody. Thank you so much for watching my channel Education Hub Ambe Institute, Mansa ਤੇ ਪਟਿਆਲਾ।